ਲਓ ਜੀ ਬਾਈ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਨਵੀਂ ਵੀਡੀਓ 'ਚ। ਇੱਧਰ ਮਿਲੋ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਮਾਸੜ, ਪੈ ਗਈ ਠੰਡ ਹੈ?
ਹੈਂ, ਠੰਡ ਪੈ ਗਈ ਜੀ, ਕੱਦੇ ਦਾ ਡੀਕਦੇ ਯਾਰ ਮੀਂਹ ਨੂੰ ਅਸੀਂ। ਜਿਹੜਾ ਹੁਣ ਤੱਕ ਪਿਆ ਆ ਲੱਗੀਗਾ ਸਾਰੀ ਰਾਤ, ਪਤਾ ਨਹੀਂ ਕਿੰਨਾ ਕੁ ਪੈਂਦਾ, ਖੇਤਾਂ 'ਚ ਨਹੀਂ ਹੈਗਾ ਇੰਨਾ।
ਹੈ ਨਹੀਂ, ਰਾਹ ਦੇਖ ਲਾ ਬਈ, ਘੋਰਿਆ ਕੁਛ ਇਹ।
ਘੋਰਿਆ ਬਾਈ, ਮੈਨੂੰ ਨਹੀਂ ਪਤਾ ਲੱਗਿਆ ਘੋਰੇ ਹੋਏ ਦਾ, ਮੈਂ ਤਾਂ ਅੰਦਰ ਵੜ ਕੇ ਪੈ ਗਿਆ, ਸ਼ੀਸ਼ਿਆਂ ਵਿੱਚ ਨਹੀਂ ਪਤਾ ਲੱਗਦਾ ਕੁਛ।
ਹਾਂ ਹਾਂ, ਲੈ ਕਿਹੜਾ ਮੀਂਹ ਆ?
ਮੀਂਹ ਤਾਂ ਹੈ ਹੀ ਨਹੀਂ, ਪਿਆ ਬਹੁਤ ਹੈ।
ਹਾਂ,
ਹੁਣ ਯਾਰ ਆਹ ਤਾਂ ਖੇਤ ਵਾਏ ਵੇ ਤੇ ਇਹਨੇ ਉਹ ਪਹਿਲਾਂ ਵੀ ਤਾਂ ਪਾਣੀ ਲੱਗਿਆ ਵਾ, ਤਾਂ ਨਹੀਂ ਦਿਖਦਾ ਹੈਗਾ।
ਹਾਂ, ਹੂੰ
ਆਏ ਤਾਂ ਹੁਣ ਉਹ ਮੇਰਾ ਖੇਤ ਨਰਮ ਦਾ, ਮੈਂ ਰੇਹ ਪਾਇਆ ਕੱਲ, ਪੈਰ ਕੱਢਦਾ ਤਾ ਪਾਣੀ ਤਾਂ ਉਹ 'ਚ ਵੀ ਘੱਟੇ ਆ, ਪੀ ਜਾਣਾ ਹੁਣ ਤਾਂ ਖੇਤ ਨਾਲ ਪਾਣੀ ਪੀ ਜਾਣਾ ਜਿਹੜਾ ਹੈਗਾ।
ਹੂੰ ਹੂੰ ਅੱਛਾ।
ਪਿਆ ਤਾਂ ਬਹੁਤ ਆ ਮੀਂਹ ਯਾਰ।
ਲੋ ਬਾਈ, ਰਾਤ ਰਾਤ ਬਾਈ ਬਹੁਤ ਕੰਮ ਚੱਲਿਆ।
ਹੂੰ
ਜਿਹੜਾ ਸ਼ਾਮ ਨੂੰ ਮਾਸੜ ਤੇਰੇ ਵਾਲੀ ਵੀਡੀਓ ਚ ਕਹਿੰਦੇ ਵੀ ਗੜਕਣਾ ਬਹੁਤ ਆ ਰਾਤ, ਵਾਕਈ ਗੜਕਿਆ ਬਹੁਤ, ਗੜਕਿਆ ਵੀ ਹੋਰੇ ਤਰ੍ਹਾਂ ਦਾ ਏ, ਫੜਰ ਜੀ।
ਗੜਕਣਾ ਬਹੁਤ ਹੈ, ਕਿਹਾ ਤਾ ਨਾ। ਹੋਰ ਮੈਨੂੰ ਆਇਆ ਤਾਂ ਗੋਲੀ ਜੀ ਖੁੱਲ ਜੂਗੀ, ਹਲੇ ਕੰਮ ਇਹ ਇੱਕ ਵਾਰ ਹੋਰ ਹੋਣਾ ਆ।
ਹਾਂ ਹੂੰ
ਜਿਹੜਾ ਜਿਹੜੇ ਹਿਸਾਬ ਕੋ ਬੱਦਲ ਹੋਇਆ ਨਾ, ਗੁੰਮ ਸੁੰਮ ਜਿਹਾ ਹੋਇਆ।
ਰਾਤ ਤਾਂ ਬਾਈ ਅਸੀਂ ਇਹ ਐਕਸਪੈਰੀਮੈਂਟ ਦੇਖੀ ਗਏ ਵੀ ਕਹਿੰਦੇ ਨੀ ਹੁੰਦੇ ਲਸਕਾਰਾ ਪਹਿਲਾਂ ਪਹੁੰਚ ਜਾਂਦਾ, ਜਾਂ ਲਸਕਾਰਾ ਜਾਂ ਵੱਜਦਾ ਤਾਂ ਅਸੀਂ ਆਵਾਜ਼ ਢੀਕਦੇ ਹੁੰਦੇ ਤੇ।
ਹਾਂ, ਜਾਣੀ ਇੰਨਾ ਤਾਂ ਬੰਦਾ ਚਕੰਨ ਹੋ ਜਾਂਦਾ ਲਸਕਾਰ, ਜਿਹੜਾ ਆਵਾਜ਼ ਆਉਂਦੀ ਸੀ ਉਹ ਵੀ ਹੋਰ ਤਰ੍ਹਾਂ ਦੀ ਆਉਂਦੀ।
ਹਾਂ, ਹੋਰੇ ਤਰ੍ਹਾਂ ਦੀ ਦੀ ਭਿਆਨਕ ਜੀ।
ਹਾਂ, ਮਾੜੇ ਬੰਦੇ ਤੋਂ ਉਹੀ ਉਲਟਾ ਦੇਵੇ ਉਹ।
ਹਾਂ
ਉਹ ਜਿਹੜੀ ਲਸਕਾਰੇ ਦੇ ਬਾਅਦ ਕੰਨਾਂ 'ਚ ਉਂਗਲੀ ਦੇ ਹੋ ਜਾਂਦੀ ਸੀ, ਜਿੰਨੇ ਟਾਈਮ ਨੂੰ ਆਉਂਦੀ ਸੀ ਆਵਾਜ਼, ਫੇਰ ਘੱਟ ਆਉਂਦੀ ਸੀ ਆਵਾਜ਼ ਥੋੜ੍ਹੀ ਜਿਹੀ।
ਹੂੰ ਹਾਂ, ਲੇਟ ਆਉਂਦੀ ਥੋੜੀ,
ਵੀ ਹੋਇਆ ਹੀ ਬਹੁਤ, ਗੜਕੇ ਹੀ ਬਹੁਤ ਹੈ।
ਗੜਕੇ ਹੀ ਬਹੁਤ ਆ।
ਆ ਲਾਈਟ ਹੁਣ ਆਈ ਹੈ, ਸਾਰੀ ਰਾਤ ਨਹੀਂ ਆਈ।
ਉਹ ਕਿਆ ਆਉਣੀ ਆ ਇੱਥੇ ਨੂੰ, ਇੱਥੇ ਨੂੰ ਗੜਕੀ ਗਿਆ।
ਉਹੀ ਭੱਜੀ ਵੀ ਦੀ ਜਾਂ ਕਹਿੰਦੇ ਹਾਂ ਵੀ ਬਿਜਲੀ ਪੈ ਗਈ, ਬਿਜਲੀ ਪੈ ਗਈ।
ਬਿਜਲੀ ਪੈ ਗਈ, ਬਿਜਲੀ ਪੈ ਗਈ
ਇਹ ਵੀ ਬਾਈ ਬਹੁਤ ਮਾੜਾ ਕੰਮ ਹੈ। ਬਿਜਲੀ ਇੱਕ ਵਾਰ ਇੱਥੇ ਬਿੰਦਰਾ ਦੇ ਪੈਂਦੀ ਦੇਖੀ ਮੋਟਰ ਪਰ, ਹਾਂ ਜੱਗੂਰਾਂ ਦੀ ਪਰ, ਜਾਂ ਸਾਰਾ ਕੁਝ ਕੱਢ ਕੇ ਬਾਹਰ ਗੇਰਦਾ।
ਆ ਜੱਗੂਰਾਂ ਦੀ ਮੋਟਰ ਉੱਪਰ ਬਾਈ ਸਾਰਾ ਕੁਝ ਹੀ ਸਾਰਾ ਕੁਝ।
ਬਹੁਤ ਉਹ ਹੈ
ਬਾਕੀ ਬਾਈ ਦ੍ਰਿਸ਼ ਤਾਂ ਐਂ ਲੱਗਦੇ ਆ ਵੀ ਖੇਤ 'ਚ ਪਾਣੀ ਹੋਣਾ ਨਹੀਂ।
ਖੇਤ 'ਚ ਯਾਰ। ਹੁਣ ਆਹ ਦੇਖ, ਇਹ ਕਣਕ ਨੂੰ ਵੀ ਪਾਣੀ ਲੱਗਿਆ ਵਾ ਇਹਦਾ, ਆਹ ਇਹ ਤਾਂ ਪਾਣੀ ਕੁਛ ਵੀ ਨਹੀਂ ਹੈਗਾ।
ਹੂੰ ਹੂੰ
ਆਹ ਤਾਂ ਦੋ ਘੰਟੇ ਦੀ ਖੇਲ ਹੈ ਜੇ ਮੀਂਹ ਨਾ ਪਿਆ ਹੋਰ
ਹੂੰ ਹੂੰ
ਵੀ ਚੱਲ ਕਣਕਾਂ ਝਾਲ ਝੱਲ ਲੈਂਦੀਆਂ।
ਬਾਕੀ ਬਾਈ ਧੁੰਦ ਵਾਲਾ ਕੰਮ ਹੋਣ ਲੱਗ ਗਿਆ ਹੁਣ।
ਧੁੰਦ ਵੀ ਚਾਹੀਦੀ ਆ, ਇਹ ਵੀ ਲੇਟ ਹੈ ਕਿਤੇ, ਐਤਕੀ ਮੀਂਹ ਲੇਟ ਹੈ,
ਬਸ ਐਤਕੀ ਧੁੰਦ ਲੇਟ ਨਹੀਂ ਹੈ ਮਨਾ, ਦਸੰਬਰ ਇਹ ਲੰਘ ਗਿਆ ਬਸ, ਜਨਵਰੀ।
ਮੀਂਹ ਪਏ ਤੇ ਹੀ ਧੁੰਦ ਨਾ ਪੈਣਾ ਦਾ।
ਹੂੰ ਲੋਹੜੀ ਤੋਂ ਬਾਅਦ ਊਂ ਘਟਣ ਲੱਗ ਜਾਂਦਾ ਕੰਮ।
ਹੂੰ ਅੱਛਾ, ਹਵਾ ਵੀ ਚੱਲੀ ਲੱਗਦੀ ਹੈ ਮੈਨੂੰ ਰਾਤ ਮਾੜੀ ਮੋਟੀ,
ਮੀਂਹ ਇਹਦਾ ਹੋਰ ਤਰ੍ਹਾਂ ਦਾ ਪੈਂਦਾ ਯਾਰ।
ਪਤਾ ਨਹੀਂ। ਮੈਂ ਤਾਂ ਜਿਹੜੀ ਪਿਆ ਤਾਂ ਅੰਦਰ ਇਹਦਾ, ਜਿਹੜੇ ਹਿਸਾਬ ਮੈਂ ਗੇੜਾ ਮਾਰ ਕੇ ਕਹਿੰਦੇ ਖੇਤਾਂ ਕਿੰਨੀ, ਉਹ ਗੰਨੇ ਗੁੰਨੇ ਚ ਟੇਢੇ ਕਰੇ ਵੇ ਆ।
ਹੂੰ ਹੂੰ ਅੱਛਾ, ਗੰਨੇ ਤਾਂ ਉਹ ਵੀ ਆ, ਧਰਤੀ ਮਿੱਟੀ ਪੋਲੀ ਹੋ ਜਾਂਦੀ ਆ, ਉਹ ਵੀ ਸਾਡੇ ਟੇਢੇ ਹੋ ਜਾਂਦੇ ਤਾਂ।
ਹੂੰ ਉਹ ਵਜਨ ਗੱਲ ਵੀ ਗਿਰ ਜਾਣਾ ਫਿਰ ਇਹਨਾਂ ਨੇ, ਵਜਨ ਗੱਲ ਵੀ ਗਿਰ ਜਾਣਾ ਇਹਨਾਂ ਨੇ।
ਹੂੰ
ਹੁਣ ਭਾਈ ਇਹ ਅੱਜ ਘਟੂਗਾ ਕਿ ਨਹੀਂ? ਇਹੋ ਜਿਹੇ ਤੇ ਮੈਂ ਕਿਆ ਕਰਨਾ ਨਾ।
ਅੱਜ ਉਹ ਕੋਈ ਦੇਖ ਕੇ ਆਉਣਾ ਮੈਂ ਮੈਂ ਪੌਣੀ ਡੇਢ ਕੁ ਸੌ ਭਰੀ ਆ ਮੈਂ ਸਾਡਾ, ਮੈਂ ਚੱਲ ਉਹ ਦੇਖ ਆਉਨੇ ਆ, ਵਿਹਲੇ ਹੀ ਆ ਉਹ।
ਅੱਛਾ, ਉਹ ਦੇਖ ਲੈ ਜਿਹੇ ਅੱਜ ਤਾਂ ਵਿਹਲੇ ਹੀ ਆ, ਅੱਜ ਤਾਂ ਸਾਰੀਆਂ ਪਾਰਟੀਆਂ ਵਿਹਲੀਆਂ ਬੈਠੀਆਂ ਹੋਣੀਆਂ।
ਹੂੰ ਹਾਂ,
ਪਰ ਜੇ ਵਿਹਲੀਆਂ ਕਿ ਹੁਣ ਹੋਰ ਪਾਸੇ ਵੀ ਤਾਂ ਘਰ ਨਹੀਂ ਤਾਂ ਉੱਧਰ ਛੱਡੀ ਬੈਠੇ ਆ ਆੜੇ, ਤਾਂ ਉਹ ਸੁੱਕ ਪਾ ਕਹੋ।
ਚੱਕਰ ਆਇਆ ਨਾ ਮਾਸੜ ਜੀ ਦੇ, ਹੁਣ ਇਹਨਾਂ ਨੇ ਪਰਚੀ ਕੱਢਣੀ ਆ, ਉਹਦੇ ਟਰੈਕਟਰ ਵਿੱਚ ਵੜਨਾ ਹੀ ਵੜਨਾ।
ਹਾਂ, ਵੜਨਾ ਹੀ ਵੜਨਾ ਬਾਹਰ ਤੇ ਸਰਦੀਆਂ ਵੀ ਹੈਗਾ।
ਹੁਣ ਮੇਰੇ ਆਏ ਮੇਰੇ ਬਾਹਰ ਦੇ ਸਰ ਜਾਣਾ ਹਨਾ।
ਹੂੰ
ਇਹ ਆ ਦ੍ਰਿਸ਼ ਮੈਨੂੰ ਲੱਗਦਾ ਅੱਜ ਵੀ ਤੂੜੀ ਚੱਲੂਗੀ ਅੱਜ।
ਨਾ ਤੂੜੀ ਤਾਂ ਨਹੀਂ ਚਲਾਉਣੀ।
ਆ ਮਾਹੜ ਦਵਾਈ ਨੇ ਅਸਰ ਕਰਿਆ ਹੋਇਆ,
ਆ ਦਵਾਈ ਨਾਲ ਅਸਰ ਕਰਿਆ ਹੀ ਨਾ ਨਾ। ਮੈਂ ਪਹਿਲਾਂ ਜਿਹੜਾ ਪਹਿਲਾਂ ਤੈਨੂੰ ਮੈਂ ਦੱਸਿਆ ਨੀ ਵੀ ਆਪਾਂ ਸਪਰੇਅ ਕਰੀ ਹੈ, ਇੱਕ ਵਾਰੀ ਵਧੀਆ ਕਰ ਲਓ।
ਥੋੜੀ ਟਕਾ ਕੇ ਕਰਤੀ ਹੈ। ਹੂੰ ਹੂੰ
ਜਿੱਦਣ ਇਹ ਬੀਜਣ ਲੱਗਿਆ ਇਹਨੂੰ ਮਹਾ ਸਪਰੇਅ ਕਿਹੜੀ ਕਰਨੀ ਹੈ, ਕਹਿੰਦਾ ਮੈਨੂੰ ਦਿੱਤੀ ਹੈ ਸਪਰੇਅ ਹੋ ਰਿਹਾ ਕਰਨੀ ਜਿਹੜੀ ਬੀਜ ਕੇ, ਕਹਿੰਦਾ ਮੈਂ ਇਹਨਾਂ ਕਰਤੀ ਕਰੀ ਹੋਰੇ ਕੰਪਨੀ ਦੀ ਕੋਈ, ਉਹਨਾਂ ਅਸਰ ਨਹੀਂ ਕਰਿਆ ਹੈਗਾ।
ਹੂੰ ਹੂੰ ਅੱਛਾ। ਹੂੰ
ਫਿਰ ਇਹਨਾਂ ਉੱਪਰ ਦੁਬਾਰੇ ਕਰੀ ਹੈ ਪਾਣੀ ਲਾ ਕੇ,
ਪਾਣੀ ਉਹ ਜਿਹਨੇ ਦੂਈ ਕਰੀ ਹੋਈ ਆ, ਉਹ ਜੋ ਵਧੀਆ
ਉਹ ਵੀ ਦੂਈ ਕਰੀ। ਆ ਦੇਖ ਤਾਂ ਹੁਣ ਆਹ ਹਾਲ ਯਾਰ ਕਣਕ ਦਾ ਫੂਕ ਚੱਕ ਦੀ ਕਣਕ, ਗੁੱਲੀ ਡੰਡਾ ਵੀ ਖਤਮ ਹੈ।
ਕਣਕ ਜਮੇ ਫੂਕਤੀ ਯਾਰ ਇਹਦਾ।
ਇਹ ਨਹੀਂ ਹੈਗਾ ਵੀ ਗੁੱਲੀ ਡੰਡਾ ਨੇ ਖਤਮ ਕਰਿਆ, ਗੁੱਲੀ ਡੰਡਾ ਜਮਾਂ ਹੀ ਮਚੋੜਤਾ ਜਾਂ ਕਣਕ ਹੀ ਚੱਕਤੀ।
ਗੁੱਲੀ ਡੰਡਾ ਵੀ ਚੱਕਤਾ। ਹਾਂ
ਜਿਹੜਾ ਨਾ ਹੁਣ ਇਹ ਗੁੱਲੀ ਡੰਡਾ ਸੁੱਕ ਗਿਆ, ਇਹਨਾਂ ਟਾਈਮ ਪੇ ਤੇ ਜੜ ਤੇ ਫੇਰ ਫੁੱਟਣਾ।
ਹੂੰ ਫੁੱਟੂਗਾ।
ਇਹ ਚ ਆਹ ਭੈੜ ਹੈ ਗੁੱਲੀ ਡੰਡੇ ਦੀ ਸਪਰੇਅ ਜਿਹੜੀ ਹੈਗੀ
ਹੂੰ ਜਿਹੜਾ ਆਪਾਂ ਨੇ ਕਰਿਆ ਐਤਕੀ ਪ੍ਰੋਜੈਕਟ ਮਾ ਸਾਡਾ, ਉਹ ਸਭ ਤੋਂ ਲੋਟ ਆ।
ਸਭ ਤੇ ਬਾਈ ਇੱਕ ਦਾਣਾ ਨਹੀਂ ਹੈਗਾ। ਹੁਣ ਦੇਖ ਇਹ ਕਿੱਡੀ ਕਣਕ ਫੂਕੀ ਹੈ, ਜਿਹੜੀ ਇਹਦੀ ਫੂਟ ਹੈ ਉਹ ਕਣਕ ਦੀ ਖਤਮ ਕਰਤੀ ਨੇ ਸਪਰੇਅ ਨੇ।
ਹਾਂ ਹੂੰ ਹੂੰ ਰੋਕਤੀ। ਹੂੰ
ਜਿਹੜੀ ਹੁਣ ਆਪਾਂ ਪਹਿਲਾਂ ਬੀਜ ਕੇ ਵਧੀਆ ਸਪਰੇਅ ਇੱਕ ਵਾਰ ਹੋਲੀ, ਉਹਦੀ ਫੂਟ 'ਚ ਨਹੀਂ ਆ ਫਰਕ ਪੈਣਾ ਹੈਗਾ।
ਹੂੰ ਬਿਲਕੁਲ।
ਕਣਕ ਦੇਖ ਕੇ ਰੂਹ ਖੁਸ਼ ਹੁੰਦੀ ਹੈ।
ਹੂੰ ਉੱਥੇ ਨਾ ਮੇਰੇ ਮਾਸੜ ਸਿੱਧੀ ਆ ਕਣਕ, ਜਿਹੜਾ ਤੈਨੂੰ ਆਪਾਂ ਨੇ ਦੇਖੀ ਉਹਦੀ, ਉਹ ਮਰਨੇ ਨੂੰ ਆਈ ਪਈ ਆ ਪਟ ਪਟ ਕੇ।
ਹਾਂ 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 ਇੱਕ ਨੇ ਮੈਂ ਵੀ ਕੱਲ੍ਹ ਦਿਖਾਈ ਆ ਵੀਡੀਓ 'ਚ, ਮੰਨ ਲਾ ਆਹ ਸਿੱਧੀ ਤੇ ਉਰੇ ਕੱਦ 'ਚ ਵੀ ਥੋੜ੍ਹੀ ਹਲੇ ਠੀਕ ਆ, ਉਹ ਮੰਧਰੀ ਹੋਈ ਵੀ ਆ।
ਹਾਂ ਹੂੰ ਆ ਵਿਛਦੀ ਜਾਂਦੀ ਆ।
ਹਾਂ, ਪਰ ਬਾਈ ਥੱਲੇ ਤੇ ਫੁੱਟਦੀ ਬਹੁਤ ਕਣਕ।
ਹੁਣ ਉੱਥੇ ਮੈਂ ਖੂੰਜੇ 'ਚ ਜ਼ਿਆਦਾ ਪਾਇਆ ਹੋਇਆ, ਉਹ ਦੋ ਦੋ ਗਿੱਟਦੇ ਹੋ ਗਏ ਕਾਹਤੇ, ਉਹਨਾਂ ਨੂੰ ਦਾਣੇ ਜ਼ਿਆਦਾ ਉੱਪਰ ਨੂੰ ਚੜ੍ਹਦੀ ਆ ਉਹ।
ਇੱਕ ਮੈਂ ਪਹਿਲਾਂ ਹਫ਼ਤਾ ਖੋਏ ਜਦ ਦਿਖਾਈ ਦੀ ਵੀਡੀਓ 'ਚ, ਜਿੱਥੇ ਐ ਡੋਲ ਪਕੇ ਤੇ ਮਿੱਟੀ ਚੱਕ ਕੇ ਲਿਆਤੀ ਨਾ, ਉੱਥੇ ਕਿਤੇ ਕਿਤੇ ਦਾਣਾ ਜੰਮਿਆ ਹੋਇਆ।
ਹੂੰ ਹੂੰ
ਮੈਂ ਕਹਿੰਦਾ ਪੱਚੀ ਪੱਚੀ ਤੀਹ ਤੀਹ ਡੱਕੇ ਆਏ ਉਹ ਫੁੱਟੇ ਵੇ ਥੱਲੇ ਦੇ ਵੀ ਜਿੰਨਾ ਸਿੱਧਾ ਹੁਣ ਯਾਰ।
ਫੇਰ ਫੇਰ
ਇੱਕ ਬਾਈ ਨੇ ਵੀਡੀਓ ਪਾਈ ਵੀ ਸੀ, ਕਹਿੰਦਾ ਇਹਦੇ ਮੈਂ ਪੰਤਾਲੀ ਕਿਲੋ ਬੀਜ ਪਾਇਆ, ਵਿੱਚ ਵੀਹ ਕਿਲੋ ਗਿਆ ਵਾ।
ਹੂੰ ਹੂੰ
ਵੀਹ ਕਿਲੋ ਵਾਲੇ ਦੇਖਣ ਰੂਹ ਕਰਦੀ ਖੇਤ। ਪਹਿਲਾਂ ਜੰਮਦੀ ਸਿੱਧੀ ਆ, ਜਦ ਬਾਅਦ ਚ ਫੁੱਟਦੀ ਆ ਫਿਰ ਖੁਸ਼ ਹੁੰਦਾ ਬੰਦਾ ਵੀ ਠੀਕ ਹੈ ਨਾ।
ਸਿੱਧੀ ਆਈ ਸਿੱਧੀ। ਲਿਆਓ ਬਾਈ, ਠੀਕ ਆ ਸਾਰਾ ਕੁਛ। ਇਹ
ਲੈ ਤੇਰੀ ਤਾਂ ਸਰੋਂ ਦੇ ਪਾਣੀ ਦੇ ਹਾਲ ਜੇ ਤੇ ਨੇ।
ਲਿੱਸ ਨਹੀਂ ਹੈ ਪਾਣੀ ਦੀ ਲਿੱਸ।
ਹਾਂ ਨਹੀਂ ਠਰ ਜਾਣਾ, ਉਹ ਦੇਖੋ ਤੇ ਜਾਲੀ ਕਰ।
ਮੈਂ ਇੱਧਰ ਤੂੜੀ ਮੈਂ ਇੱਧਰ ਤੂੜੀ ਆ ਲਾਉਣ ਨੂੰ ਕਹਿੰਦਾ ਤਾਂ ਇੱਧਰ ਜੰਮੀ ਹੋ ਜੰਮਣ ਲੱਗ ਗਈ ਆ ਦੇ
ਹਾਂ ਹੋ ਜਾਣੀ ਸੋਹਣੀ, ਨਿਕਲੇ ਖਾਦੀ ਹੈ ਨਾ, ਭਰ ਜਾਣਾ ਭਰ ਜਾਣਾ ਖੇਤ ਹੁਣ ਇਹ।
ਹਨਾ। ਹਾਂ ਨਿਕਲਿਆ ਜੀ ਚਿੱਟਾ ਤਾਂ ਹੁਣ ਮਾੜ ਦਿੱਤਾ ਹੋਇਆ ਤਾਂ ਹੁਣ ਹੇਠ ਉੱਪਰੇ ਹੋ ਗਈ ਸੁੱਕ ਚ।
ਆਹੋ ਉਹ ਸੁੱਕ ਕਰਕੇ ਹੋ ਗਈ ਉਹ।
ਬਾਕੀ ਕਣਕ ਰੇਹ ਲੱਗ ਗਈ ਮਸਣ ਮੰਗੜ ਜਾੜਾਂ ਜਿਹੀਆਂ ਕੱਢਣ ਲੱਗ ਗਈ, ਜਾੜਾਂ ਜਿਹੀਆਂ ਕੱਢ ਰਹੀ ਆ ਵੀ ਰੇਹ ਪਾ ਦੇ।
ਮੈਂ ਗੱਲ ਕਰਦੇ ਤਾਂ ਹੀ ਪਾਇਆ। ਹਾਂ ਮੈਂ ਤਾਂ ਹੀ ਪਾਤਾ ਕੱਲ ਵੀ ਪਾ ਦੇ, ਨਹੀਂ ਟਾਈਮ ਲੰਘ ਜਾਣਾ।
ਹੂੰ ਲੋ ਬਈ ਇੰਨਾ ਮੀਂਹ ਨਹੀਂ ਹੈ ਜਿੰਨਾ ਰਾਤ ਤੁਹਾਨੂੰ ਲੱਗਦਾ ਤਾਂ।
ਲੱਗਦਾ ਤਾ ਰਾਤ ਪੈਂਦਾ ਪਤਾ ਟੀਨਾ ਪਰ ਜ਼ਿਆਦਾ ਲੱਗੀ ਗਿਆ ਪਿਆ ਵੀ ਬਹੁਤ ਹੈ, ਪਿਆ ਤਾਂ ਬਹੁਤ ਹੈ, ਪਰ ਪਤਾ ਨਹੀਂ ਕਾਹਦੇ ਘੱਟ ਲੱਗਦਾ ਸਾਨੂੰ ਉਰੇ।
ਹੁਰ ਜੀ ਕਰਕੇ ਆਇਆ ਕਰੇ।
ਤਾਂ ਹੁਣ ਆ ਘਟਨਾ ਆਉਣਾ ਉਰਲਾ।
ਮੈਂ ਆਹ ਪਾਉਣਾ ਉੱਪਰ,
ਮੈਂ ਕਿਹਾ ਠੀਕ ਆ, ਤੇਰੇ ਤਾਂ ਪਹੀ ਆ ਖੜੀ ਆ ਦੱਸ।
ਮੈਂ ਉਹੀ ਕਹਣਾ ਉਹਨੂੰ ਸਮਝਾਉਣਾ ਸਮਝਦਾ ਹੀ ਨਹੀਂ ਲੰਬੜ ਦਾ, ਕਹਿੰਦਾ ਗਿੱਲਾ ਹੋ ਗਿਆ।
ਅੱਛਾ
ਗਿੱਲਾ ਤਾਂ ਹੁਣ ਮੈਂ ਕਿਹਾ ਬਰਸਾਤ ਸਿਆਲ ਸਿਆਲ ਰਹਿਣਾ ਹੀ ਆ।
ਹਾਂ, ਉਹ ਨਾਲੇ ਇਹਨਾਂ ਦਾ ਇਹ ਹੈ ਵੀ ਇਹ ਨਹੀਂ ਕਿਣੀ ਗਿਰ ਨਹੀਂ ਦਿੰਦੇ ਉੱਪਰ ਆਪਣੇ, ਭੱਜ ਲੈਂਦੇ।
ਹੂੰ ਜਦੇ ਭੱਜ ਲੈਂਦੇ ਆ।
ਇਹਨਾਂ ਦਾ ਕੰਮ ਆ ਬਾਈ ਰੋਜ਼ ਦਾ, ਫਿਰ ਇਹਨਾਂ ਨੂੰ ਆਏ ਜੇ ਬਿਮਾਰ ਹੋ ਗਿਆ ਔਖਾ ਹੋਣਾ।
ਹੂੰ
ਇਹ ਦਿਹਾੜੀ ਛੱਡ ਗਏ ਨਹੀਂ, ਉਹ ਹੁੰਦਾ ਦਿਹਾੜੀ ਪੈਂਦੀ ਆ ਹਜ਼ਾਰ ਰੁਪਏ ਦੇ ਉੱਪਰ। ਹੁਣ ਚਲੋ ਕੰਮ ਵੀ ਜ਼ੋਰ ਦਾ ਹੈ।
ਹੂੰ ਕੰਮ ਵੀ ਜ਼ੋਰ ਦਾ।
ਅਸੀਂ ਦਸ ਵਜੇ ਤੱਕ ਠੰਡ ਮੰਨੀ ਜਾਂਦੇ ਆ, ਛੇ ਵਜੇ ਤੇ ਲੱਗ ਜਾਂਦੇ ਆ।
ਲੈ ਬਈ ਮਾਸੜਾ ਮਾਸੜਾ ਇੱਥੇ ਨਾ ਆਪਣੇ ਗਿੱਲੀ ਗਿੱਲੀ ਮਸ਼ੀਨ ਨੇ ਗਿੱਲਾ ਗਿੱਲਾ ਵੱਢਿਆ ਹੋਇਆ ਤਾਂ ਹਨਾ, ਉੱਥੇ ਉੱਥੇ ਦੇਖ ਲੈ ਪਾਣੀ ਨੇ ਖਤਮ ਹੀ ਕਰਤਾ ਕੰਮ।
ਆ ਦੇ ਹਾਂ
ਜ ਹਾਂ ਜਵੀ ਆ ਇਹ
ਇਹ ਜਵੀ ਹੈ, ਜਵੀ ਹੈ, ਜਿੱਥੇ ਸਿੱਧੀ ਆ ਉੱਥੇ ਦੇਖ ਕੇ ਕੰਮ ਦੀ ਉੱਠਣੀ ਆ।
ਥੱਲੇ ਹੀ ਬੈਠੀ ਆ ਇੱਥੇ ਤਾਂ।
ਹਾਂ
ਸਿੱਧੀ ਆ ਬਾਈ ਜਵੀ ਇਹ ਇਹ ਪਾਈਏ ਰੇ ਮਾੜੇ ਪੀਲੀ ਪੀਲੀ ਹੋ ਗਈ ਤੀ ਯਾਰ ਵਿੱਚ ਨੂੰ ਉੱਥੇ ਜੇ।
ਯਾਰ ਰੇਰੂ ਰੱਖ ਲਓ ਨਾ ਸਪਰੇ, ਇਹਦੇ ਵੱਲੋਂ ਸਪਰੇਅ ਕਰ ਦਿਆ ਕਰੋ।
ਦੂਈ ਕਿਆ ਹੁੰਦੀ ਉਹਦੀ?
ਹਾਂ, ਮੈਗਨੀਜ਼ ਇੱਕ ਇੱਕ ਮੈਗਨੀਜ਼ ਹੀ ਬਾਈ ਨੇ ਮੈਨੂੰ ਕਈ ਨਾ ਮੈਸੇਜ ਕਰਿਆ, ਮੈਂ ਸਰ ਸਪਰੇਅ ਕਰੀ ਉਹਦੇ ਪਰ ਸਰੋਂ ਪਰ ਕਰਦੇ ਨਹੀਂ ਉਹ।
ਹਾਂ,
ਮੈਂ ਜਦੋਂ ਪੈਰ 'ਤੇ ਖੜ ਗਿਆ ਹੁਣ।
ਮੈਗਜ਼ੀਨ ਹੈ।
ਮੈਗਨੀਜ਼ ਬੈਂਗ ਮੈਗਜ਼ੀਨ
ਲਓ ਬਾਈ, ਆ ਗਏ ਆਪਣੇ ਸ਼ੂਗਰ ਕੇਨ।
sugar cane ਆਹ ਗੰਨਾ ਦਾ ਠੀਕ ਹੈ,
ਆ ਤਾਂ ਅਠੱਤੀ ਗੰਨਾ ਦੇਖ ਬਾਈ, ਮੈਂ ਆ ਆ ਅਠੱਤੀ ਨਾ, ਸੌਰੀ, ਦੋ ਅਠਾਰਾਂ ਇਹ।
ਬਹੁਤ ਵਧੀਆ ਗੰਨਾ ਹੈ ਇਹ। ਅਠੱਤੀ ਆ ਇਹ, ਅਠਾਰਾਂ ਯਾਰ।
ਆ ਦੇਖੋ ਕਿਹਾ ਬਾਹਾਂ ਵਰਗਾ ਗੰਨਾ ਇਹ, ਵਿੱਚ ਵੀ ਆ।
ਹਾਂ, ਨਹੀਂ ਇਹ ਬੰਨਾ ਗੰਨਾ ਦੋਗਾ ਬਾਈ।
ਆ ਦੇ ਵਜਨ ਦੋ।
ਲੈ ਉਹ ਭਾਈ ਚੱਲ ਪਿਆ ਸ਼ਿਕਾਰ ਹੁੰਦਾ, ਦੇਖ ਕਰ ਲਿਆ ਸ਼ਿਕਾਰ ਅਗਲੇ ਨੇ।
ਹਾਂ, ਇੱਧਰ ਬਾਈ ਸਭ ਦਾਣਾ ਪਾਣੀ।
ਅੱਛਾ, ਇੱਕ ਹੋਰ ਸਿਫਤ ਦੇਖ, ਉਹ ਬੜਿਆਂ ਨੇ ਮਾਰ ਕੇ ਦਿੱਤਾ ਇਹਨੂੰ।
ਹਾਂ, ਇਹ ਛੋਟਾ ਹਜੇ, ਉਹ ਦੇ ਕੇ ਗਿਆ, ਉਹ ਜਾਂਦਾ ਸ਼ਿਕਾਰੀ।
ਹਾਂ, ਇਹ ਛੋਟਾ ਉਹ ਜਾਂਦੇ ਆ ਰਾਂਝੇ। ਇੱਕ ਹੋਰ ਦੇਖ, ਬੰਦੇ ਨਾਲ ਤੇ ਸਮਝਦਾਰ ਹੈ।
ਹੂੰ ਹੂੰ ਹਾਂ
ਉਹ ਕੁੱਤਾ ਹੈ, ਉਹਦੀ ਉਹ ਭੈਣ ਦੀ ਦੇਖ ਕੁੱਤੇ ਦੀ ਜਿਹੜੀ, ਉਹਦੇ ਚਾਰ ਕਬੂਤਰੇ ਆ ਇਹ।
ਹਾਂ, ਉਹਦੇ ਸਾਂਭੇ। ਹਾਂ, ਉਹ ਮਰ ਗਈ।
ਅੱਠ ਦੇ ਚਾਰ ਬਚ ਗਏ, ਚਾਰ ਦੇਖ ਲੈ ਗਿਆ। ਉਹ ਆਪ ਮਰ ਗਈ, ਹੁਣੇ ਮਰੀ ਆ, ਥੋੜਾ ਟਾਈਮ ਹੋਇਆ।
ਹਾਂ, ਇਹ ਪਾਲਦੇ ਆ।
ਆਹ ਕੁੱਤਾ ਪਾਲਦਾ ਇਹਨਾਂ ਦੇ ਲੈ, ਇਹ ਕੁੱਤੇ ਦੇ ਗਲੇ ਚਾਰੇ ਰਹਿੰਦੇ ਆ, ਖਾ ਮਾਰ ਕੇ ਇਹਨੂੰ ਦੇ ਕੇ ਖਾਣੇ ਵਾਸਤੇ ਹੈ।
ਹਾਂ ਹਾਂ, ਆਹ ਉਹਦੇ ਪਾਲਟੀ ਤਕੜੀ ਆ ਇਹਨਾਂ ਦੀ ਵੀ।
ਦੇਖ ਕਾ ਲੈ। ਹਾਂ, ਤਾਂ ਹੀ ਸ਼ਿਕਾਰ ਹੁੰਦਾ ਫਿਰ, ਤਾਂ ਹੀ ਸ਼ਿਕਾਰ ਹੁੰਦਾ।
ਚਲੋ ਬਾਈ, ਇਹਨਾਂ ਨੇ ਵੀ ਖਾਣਾ ਕੁਛ। ਕਾਤੇ ਹੁਣ ਖੱਡਾ ਖੁੱਡਾ 'ਚ ਪਾਣੀ ਪਿਆ ਹੋਇਆ।
ਅੱਛਾ, ਤੇਰਾ ਉਧਰ ਵੀ ਕੁੱਤਾ ਦਿਖਦਾ ਮੈਨੂੰ, ਇੱਕਾ ਹੋਰ ਜਾਂਦਾ।
ਕੁੱਤੇ ਤਾਂ ਬਹੁਤ ਰੱਖੇ ਹੋਏ ਆ। ਲਓ ਬਾਈ,
ਆਬਲ ਵੀਰ ਨੇ ਢਾਲ ਵਗੇਰ ਤਾਂ ਵਾਹ, ਬੂਟੇ ਦੇ ਕੰਮ ਚੱਲੇ ਮੈਂ।
ਟਾਲ ਪਗੇਰਤਾ ਇਹ ਬੂਟੇ। ਤੂੰ ਆਹ ਦੇਖ ਇੱਧਰ।
ਉਹ ਬੂਟੇ ਤੇਰੇ ਵੀ ਠੀਕ ਹੈ, ਇਹਦੇ ਨਾਲ ਗਲੇ ਲੱਗੇ ਤੇ ਬਲਵੀਰਾਂ ਦੇ।
ਹਾਂ, ਇਹ ਇਹ ਥੋੜੀ ਜਿਹੀ ਜ਼ਮੀਨ ਉਹ ਆ ਜਾਂਦੀ ਹੈ ਨਾ।
ਮੈਂ ਫੇਰ ਕਹਿੰਦਾ ਸੀ, ਕਹਿੰਦਾ ਬਲਵੀਰਾਂ ਦੇ ਤਕੜੇ ਬੂਟੇ ਆ।
ਆ ਦੇਖ, ਆ ਦੇਖ ਬੂਟਾ।
ਹਾਂ, ਬੂਟੇ ਸਾਰੇ ਤਕੜੇ ਆ, ਬੂਟਾ ਵੀ ਨਾ ਤਕੜੇ ਆ।
ਮੈਂ ਕਹਿੰਦਾ ਗਾਹਾਂ ਗਾਹਾਂ ਵਾਲੇ ਨੂੰ ਪਟਾਉਣੇ ਵਾਲੇ ਹੋ ਜਾਣੇ ਇਹ, ਹੈਨਾ?
ਹਾਂ, ਨਹੀਂ ਬੂਟੇ ਤਕੜੇ ਸਾਰੇ ਇਹਨਾਂ ਦੇ।
ਹੂੰ
ਫਿਰ ਉਹੀ ਆ, ਫਿਰ ਅਸੀਂ ਕਹਿੰਦੇ ਨੇ ਗੰਨਾ ਮਾੜਾ, ਗੰਨੇ ਮਾੜੇ ਦਾ ਤਾਂ ਕੋਈ ਚੱਕਰ ਹੀ ਨਹੀਂ ਹੈਗਾ ਫਿਰ।
ਬੂਟੇ ਇੱਧਰ ਫਿਰ
ਪਰ ਇਹਦੇ ਬੂਟੇ ਗਿਰੇ ਬਹੁਤ ਆ ਵਿੱਚ, ਉਹ ਦੇਖ ਲੈ ਗਿਰੇ ਪਏ ਹਜੇ ਵੀ।
ਆ ਵੀ ਟੇਢਾ ਹੋ ਗਿਆ ਤਾਂ
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਬੂਟੇ ਗਿਰੇ ਪਏ ਇਹਦੇ।
ਸੱਤ ਅੱਠ ਗਿਰੇ ਪਏ ਆ, ਇੱਧਰ ਕੋਈ ਵੀ ਨਹੀਂ ਹਿੱਲਿਆ ਜੇ।
ਇਹ ਫਰਕ ਹੈ ਦਲਵੀਰ ਬਹੁਤ ਹੈ। ਜਿਹੜੀ ਇਸ ਪਾਸੇ ਲਾਈਨ ਲੱਗਦੀ ਨਾ, ਇਹਦੇ 'ਚ ਬੂਟੇ ਗਿਰਦੇ ਵੀ ਘੱਟ ਆ, ਬੂਟੇ ਚੱਲਦੇ ਹੀ ਵਧੀਆ।
ਹੂੰ ਪੰਜਾਹ ਬਵੰਜਾ ਕੁਇੰਟਲ ਗੰਨਾ ਮਾਸੜ ਉਹ ਆਪਾਂ ਨੇ ਅੱਧਾ ਕਿੱਲਾ ਵੱਢ ਲਿਆ।
ਹਾਂ ਹੂੰ
ਇਹ ਇਹ ਮੈਨੂੰ ਚਾਰ ਹਜ਼ਾਰ ਚ ਪਿਆ ਦਿਹਾੜੀ ਬਣਾ ਕੇ। ਅੱਠ ਹਜ਼ਾਰ ਚ ਮੈਨੂੰ ਮੰਨ ਲਾ ਸੌ ਪੈ ਜਾਣਾ, ਅੱਸੀ ਰੁਪਏ ਕੁਆਂਟ ਹੈ।
ਹਾਂ, ਅੱਸੀ ਰੁਪਏ ਹੋ ਜਾਣਾ ਮਾੜਾ ਰੁਪਿਆ ਹੈ।
ਮਾੜਾ ਗੰਨਾ ਅੱਸੀ ਰੁਪਏ ਹੋ ਗਿਆ
ਫਿਰ ਹੈ ਵੀ ਕਿਹੜਾ ਦੌਰੇ ਦਲਵੀਰ, ਆਓ ਦੇਖੋ ਪਰਾ ਗੰਨਾ ਹੈ ਵੀ ਕਿਹੜਾ ਗੰਨਾ ਫਿਰ ਪਰ ਵੀ ਘਟ ਕੇ ਦਿਹਾੜੀ ਪਰ ਆ ਗਿਆ।
ਹੈ ਵੀ ਗਿਆ ਤਾਂ। ਇਹ ਲਾਈਨ ਇਹ ਲਾਈਨ ਚ ਚਾਲੀ ਭਰੀਆਂ ਤੀਆਂ, ਇਹ ਚ ਵੀਹ ਤੀਆਂ।
ਹੂੰ ਹੈ ਚਾਲੀ ਹੋਣੀ ਤੇ ਠੀਕ ਤੇ ਸਾਈਡ ਪਰ।
ਹਾਂ, ਇਹ ਚ ਵੀਹ ਵੀਹ ਤੀਆਂ ਸਾਰਿਆਂ ਚ, ਇੱਕਣਾ ਤੀਆਂ।
ਹੂੰ ਯਾਨੀ ਹੁਣ ਉਹ ਵੀਹ ਵੀਹ ਦੀ ਐਵਰੇਜ ਹੈਗੀ ਆ ਉਧਰ।
ਹਾਂ, ਵੀਹ ਕੁ ਦੀ ਹੈਗੀ ਆ।
ਕਿੰਨੇ ਕਹਿ ਰਹੇ ਉਧਰ ਤੇਰੇ?
ਇਹ ਤੇਰਾਂ ਲਾਈਨਾਂ ਏ ਜੀ, ਜੋ ਪੰਜ ਵੱਢ ਹੋਈਆਂ ਹਜੇ, ਅੱਠ ਰਹਿ ਗਈਆਂ।
ਅੱਠ ਹੈਗੇ ਹੈ। ਅੱਛਾ, ਇੱਕ ਸੌ ਸੱਠ ਭਰੀ ਹੈਗੀ ਉਧਰ, ਇੱਕ ਸੌ ਸੱਠ ਭਰੀ ਹੈਗੀ ਤੇਰੇ।
ਇੱਕ ਦੋ ਤਿੰਨ ਚਾਰ ਪੰਜ। ਹਾਂ ਹਾਂ,
ਅ ਇੱਕ ਸੌ ਸੱਠ ਭਰੀ।
ਜੇ ਤੀਹ ਦੀ ਵੀ, ਤੀਹ ਕਿਲੋ ਦੀ ਭਰੀ ਪਾਈ, ਛੋਟਾ ਨਾ ਗੰਨਾ ਹਾਈਟ 'ਚ, ਜੇ ਤੀਹ ਕਿਲੋ ਦੀ ਭਰੀ ਪਾਈ ਦੇਖ ਲਾ।
ਹਾਂ, ਚਾਰ ਅੱਠ ਮੈਂ ਸੱਠ ਕੁਇੰਟਲ ਗੰਨਾ ਤੇਰਾ, ਸੱਠ ਸੱਤਰ ਕੁਇੰਟਲ ਗੰਨਾ ਹੈਗਾ।
ਸੱਠ ਸੱਤਰ ਕੁਇੰਟਲ ਗੰਨਾ ਹੈਗਾ। ਬਾਕੀ ਉਧਰ ਇਹ ਨਾ ਮੈਂ ਲੇਟ ਵੱਢਿਆ ਤਾ, ਉਧਰ ਥੋੜਾ ਤਕੜਾ ਆ।
ਹੂੰ
ਮੋਮ ਮੈਂ ਬਹੁਤ ਕੀਤਾ ਵੱਢ ਲਿਆ ਤਾ ਪਹਿਲਾਂ। ਬਾਕੀ ਅੱਜ ਇੱਥੇ ਤੱਕ ਹੱਥ 'ਚ ਜਾਂਦਾ ਰਿਹਾ ਛਾਂਗਤੀ ਦੀਆਂ ਮੈਂ।
ਛਾਂਗਣੀ ਇੰਨਾ ਚਾਹੀਦਾ ਹੁਣ, ਜਿਸ ਤਰ੍ਹਾਂ ਖੱਸ ਜਾਂਦਾ ਬਸ ਠੀਕ ਹੈ।
ਹੂੰ ਬਸ ਠੀਕ ਆ ਨਾ, ਭਰੀਆਂ ਪਾਈਆਂ ਹੋਈਆਂ ਚੱਕਣੀਆਂ। ਉੱਥੇ ਤੇ ਆ ਕੇ ਤਾਂ ਕੋਈ ਕਰ ਉੱਠਣਾ ਹੀ ਦਿੱਤੇ ਦੂਏ ਦਿਨ।
ਜਿਹੜੀ ਛੰਗਾਈ ਹੈ, ਛੰਗਾਈ ਚਾਹੀਦੀ ਹੈ ਇੱਥੇ ਜੀ ਆ ਕੇ, ਹੁਣ ਪੱਤਾ ਨਹੀਂ ਹੁੰਦਾ ਫਿਰ ਇਹਦੇ ਪਰ। ਜਿਹੜੀ ਛਟੀ ਆ ਫਿਰ ਵਧੀਆ ਹਿਸਾਬ ਹੈ।
ਹਾਂ, ਆਹ ਦੇਖੋ ਬਾਈ, ਆਹ ਕੁਛ ਵੀ ਨਹੀਂ ਹੈ ਉੱਪਰ, ਜਿਹੜਾ ਕੋ ਮਰਜ਼ੀ ਬੀਜੀ ਆ ਥੱਲੇ, ਸਾਰਾ ਕੁਛ ਥੱਲੇ ਹੀ ਆ, ਜੋ ਹੈ ਵਾ ਥੱਲੇ ਹੀ ਆ, ਹਨਾ।
ਪੱਤੇ ਪੁੱਤੇ ਹੁਣ ਨਿਬੜ ਗਏ, ਪੱਤਿਆਂ ਦਾ ਕੰਮ ਜਿਹੜਾ ਹੈਗਾ ਚੱਲੀ ਆ। ਆਹ ਵਧੀਆ ਵਿੱਚ ਬਾਹਣਾ ਹੋ ਜਾਵੇ, ਪਤਾ ਨਹੀਂ ਲੱਗਦਾ ਹੈਗਾ ਰਲ ਜਾਣਾ।
ਹੂੰ ਤਵੀਆਂ ਨਾਲ ਵਾਹ ਕੇ ਬੀਜ ਦੇ। ਕਿਆ ਬੀਜੀ ਹੁਣ? ਕਣਕ ਤਾਂ ਲੇਟ ਆ ਨਾ।
ਕਣਕ ਤਾਂ ਲੇਟ ਆ, ਚਾਰਾ ਚੂਰਾ ਬੀਜ ਦੋ ਯਾਰ ਕੋਈ।
ਅੱਛਾ।
ਹਾਂ, ਹੁਣ ਤਾਂ ਮੱਕੀ ਮੁੱਕੀ ਬੀਜੀ ਜਾਂਦੇ, ਵਧੀਆ ਬੀਜ ਹੁੰਦੇ ਆ।
ਹੂੰ ਹੁਣ ਤਾਂ ਨਾਲੇ ਹੋ ਜਾਣੀ, ਪੱਤੇ ਨਹੀਂ ਹੈਗੇ, ਸਭ ਸਭ ਤੋਂ ਪਤਾ ਪਈ ਜਾਣੀ।
ਬੱਤ ਜਾਏ ਤਾਂ ਬੀਜ ਦੇਣ। ਮੈਂ ਕਹਿੰਦਾ ਬਹੁਤ ਕੰਮ ਦੇ ਹੋਣੇ ਆ
ਹੂੰ
ਤੇਰਾ। ਨਹੀਂ ਫਿਰ ਹੋਰ ਫਸਲ ਦੇਖ ਲੈ ਕੋਈ ਜਿਹੜੀ ਬੀਜਣੀ ਹੋਵੇ।
ਦੇਖਦੇ ਆ, ਚੱਲ ਬਣਾਉਨੇ ਆ।
ਬੀਜ ਤਾਂ ਚਾਰਾ ਹੀ ਹੋਣਾ ਹੈ ਹੁਣ, ਸਰੋਂ ਸਰੋਂ ਵਾਲਾ ਤਾਂ ਲੇਟ ਕੰਮ ਹੋ ਗਿਆ।
ਹੈਂ,
ਚਾਰਾ ਬੀਜ
ਸਰੋਂ ਦਾ ਤਾਂ ਐ ਹੁੰਦਾ ਤਾਂ ਮਾੜਾ ਜਿਹਾ ਉਹ ਲਾਉਣੀ ਹੋਵੇ ਵਿੱਚ ਟੋਈਏ।
ਟੋਈਏ ਟੋਈਏ ਵੀ ਕਾਮਯਾਬ ਹੈ,
ਟੋਈਏ ਇਹਨੇ ਮਿਲਣੇ ਨਹੀਂ ਹੈ ਕਿਸੇ ਦੇ।
ਇੰਨੇ ਤਾਂ ਨਹੀਂ ਮਿਲਣੇ ਹੈਗੇ ਵੀ ਹੈ ਕਾਮਯਾਬ ਟੋਈਏ।
ਹਾਂ, ਕਾਮਯਾਬ।
ਹਾਂ, ਕਾਮਯਾਬ ਹੈਗੇ। ਇੱਕ ਵਾਰ ਉਹ ਚੱਲਦੇ ਆ ਸਿੱਧੇ ਜਿਹੇ ਉੱਪਰ ਨੂੰ, ਉੱਪਰਲਾ ਟੂਸਾ ਉਹਦਾ ਤੋੜਦੇ, ਫਿਰ ਸੈੱਟ ਆ ਜਾਂਦੀ ਫਿਰ।
ਹੂੰ ਆਏ ਨੇ ਲਾਏ ਤੇ ਸਰਬਜੀਤ ਨੇ ਤੇ ਸਰਨੇ ਨੇ।
ਸਰਨੇ ਦਾ ਸਰਨੇ ਚਾਚੇ ਲੱਗੇ ਵੇ ਤੇ, ਪਰ ਉਹਨਾਂ ਗੰਨਾ ਮਾਰਤਾ ਉਹਦਾ।
ਹੂੰ
ਬੁੱਝੇ ਬਹੁਤ ਹੋ ਗਏ, ਗੁੱਲਾ ਗੁੱਲੀ ਵਾਲਾ ਗੰਨਾ ਲਾਇਆ ਸਾਰੇ ਹੀ ਸਾਰਾ ਹੀ ਖਤਮ ਹੋ ਗਿਆ ਤਾ, ਉਹ ਪੱਟਿਆ ਫਿਰ ਉਹਨੇ
ਹੂੰ ਖਤਮ ਖਤਮ ਹੋ ਗਿਆ ਤਾ ਜੀ।
ਵੀ। ਸਰੋਂ ਬਹੁਤ ਹੀ, ਸਰੋਂ ਜਿੰਨੀ ਮਰਜ਼ੀ ਕਰੇ।
ਹੂੰ ਦੇਖ ਤਾਂ ਮਾਸੜ ਪੈਰ ਖੜਦਾ ਜਾਂ ਇੰਨੇ ਕੁ ਐ ਵੜਾ ਦੀ ਲੰਬਾ ਆ, ਇੰਨੇ ਚ ਹੋ ਜਾਣੀ। ਪਰ ਪਾਣੀ ਦਾ ਖੜਾ ਵਿੱਚ ਯਾਰ, ਪਾਣੀ ਖੜਾ ਵਿੱਚ।
ਆਹੋ, ਆਏ ਵਾਗ ਲਾ ਕੇ ਹੋ ਜਣੀ ਆ ਫਿਰ ਹੈ। ਪਾਣੀ ਖੜਾ, ਪਾਣੀ ਚੱਲ ਉਤਰ ਜੂਗਾ ਜੇ ਪਾਣੀ ਕੱਢਣਾ ਫਿਰ ਇੱਧਰ ਨੂੰ।
ਆ ਤਾਂ ਨੀਵਾਂ ਖੇਤ ਤਾਰ ਦੂੰ ਇੱਧਰ ਨੂੰ।
ਪਾਣੀ ਸਾਰੇ ਤੇ ਖੜਾ ਦਲਵੀਰ ਜੀ
ਖੜਾ ਯਾਰ ਪਾਣੀ। ਦੂਏ ਖੇਤ ਔਰ ਗੰਨੇ ਵਾਲੇ ਖੇਤ ਦਾ ਫਰਕ ਆ ਮਾਸੜ, ਇਹ ਚ ਉਹ ਨਹੀਂ ਪੈਂਦੀ ਹੈ।
ਹੈ। ਇੱਕ ਇੱਧਰਲੇ ਪਾਸੇ ਨੀਵਾਂ ਵੀ ਤੇਰਾ ਪਈ ਕਿ ਨਹੀਂ, ਤਾਂ ਵੀ ਪਾਣੀ ਖੜਾ ਪਈ ਕਿ ਨਹੀਂ।
ਆਹੋ, ਇੱਧਰ ਨੂੰ ਉਹ ਇਹਦੀ
ਹਾਂ, ਗਾਹਾਂ ਨਹੀਂ ਹੋਰ ਇਹ ਖੇਤਾਂ 'ਚ ਨਹੀਂ ਹੈਗਾ ਪਾਣੀ।
ਇਹਨਾਂ ਚ ਨਹੀਂ ਹੈਗਾ।
ਇਹਨਾਂ ਦੇ ਕਿਹੜੇ ਉਤਰ ਗਿਆ ਤਾਂ ਹੋਵੇ, ਉਤਰ ਗਿਆ ਹੋਵੇ ਤਾਂ ਵੀ ਇਹਨਾਂ ਦਾ ਪਿਆ ਨਹੀਂ ਹੈਗਾ।
ਹੂੰ
ਇਹਦੇ ਨੀਵੇਂ ਕਰਕੇ ਖੜਾ ਵਧੀਆ।
ਤਾਂ ਮੈਂ ਲਿਆ ਕੇ ਦਿਖਾਉਣਾ ਉਹਨੂੰ।
ਗੰਨਾ ਤੇਰਾ ਠੀਕ ਹੈ ਇਹ ਅਠਾਰਾਂ ਵਧੀਆ।
ਗੰਨਾ ਤਕੜਾ ਆ ਨਾ ਇਹ। ਅਠਾਰਾਂ ਬੀਜ ਆ, ਅਠਾਰਾਂ ਗਾਹ ਨੂੰ ਵੀ ਇਹੀ ਬੀਜਣਾ ਮੈਂ ਇਹੀ।
ਇਹੀ ਚੱਲਣਾ ਹੀ ਹੁਣ, ਇਹੀ ਆ। ਅਠੱਤੀ ਦਾ ਤੇਰੇ ਸਾਹਮਣੇ ਖਤਮ ਹੋ
ਹੂੰ ਉਹ ਮੈਂ ਕਿਹੜੀ ਸਪਰੇਅ ਕਰੀ, ਆਗ ਉਗ ਸਾਰਾ ਖੜਾ ਏ।
ਹੁਣ। ਆਗ ਠੀਕ ਖੜਾ ਇਹਦਾ।
ਹਾਂ,
ਆਹ ਇਹਨਾਂ ਦੇ ਵੀ ਅਠਾਰਾਂ ਹੀ ਹੈ।
ਇਹ ਪਚਾਨਵੇਂ ਮੈਂ ਕਹਿੰਦਾ
ਗੰਨਾ ਇਹ ਵੀ ਠੀਕ ਜਗ੍ਹਾ ਦਾ।
ਠੀਕ ਆ, ਅਠਾਰਾਂ ਦੇ ਉਤਰ ਗਈ ਆ।
ਹੂੰ ਸਾਰਾ ਤਾਂ ਉਤਰ ਗਈ ਹੈ।
ਹੂੰ ਇਹ ਚ ਵੀ ਪਾਣੀ ਖੜਾ ਸਾਡੇ ਖੇਤਾਂ 'ਚ ਪੈ ਲਿਆ ਮੀਂਹ, ਸਾਡੇ ਖੇਤਾਂ 'ਚ ਪੈ ਲਿਆ ਮੀਂਹ।
ਹੈ ਨਹੀਂ ਨਹੀਂ, ਇੰਨਾ ਕੁ ਤਾਂ ਹੋਣਾ ਹੀ ਹੈ। ਤਾਂ ਪਾਣੀ ਕੱਢਾ ਲਾਇਆ ਤੈਨੂੰ
ਹੁਣ ਤਾਂ ਪਾਣੀ ਖਾਸਾ ਟਾਈਮ ਹੋ ਗਿਆ, ਮਹੀਨਾ ਹੋ ਗਿਆ। ਕਣਕ ਜੀ ਦੇ ਨਾਲੇ ਲਾਤਾ ਤਾ।
ਬਾ ਫਿਰ ਤਾਂ ਪਾਣੀ ਮੰਗਦੇ ਉਹਦੀ।
ਹੂੰ
ਬਾਕੀ ਮੈਂ ਤਾਂ ਦੁਕਾਨ ਦੇਖਿਆ, ਸਰੋਂ ਤਾਂ ਹੈ ਨਹੀਂ, ਕਿਤੇ ਕਿਤੇ ਚੁੱਭੀਆਂ ਹੋਈਆਂ, ਇੰਨਾ ਕੁ ਤਾਂ ਕੁਛ ਨਹੀਂ ਹੈਗਾ।
ਹੈ ਨਹੀਂ। ਉਹ ਸਰੋਂ ਨੂੰ ਮੈਂ ਬਹੁਤ ਗੇਤਾ ਪਾਣੀ ਲਾਇਆ ਹੋਇਆ ਤਾ ਉਹਨੂੰ, ਉਹ ਚ ਹੈ ਨਹੀਂ, ਦੇਖ ਲਾ।
ਹੂੰ ਮੈਂ ਤਾਂ ਹੁਣ ਲਿਆ ਤਾਂ ਮੇਰੇ ਤਾਂ ਪਹਿਲੇ ਨਹੀਂ ਬੱਤ ਆਇਆ ਹਲੇ, ਹਲੇ ਪੈਰ ਦੱਬਦਾ ਤਾ।
ਅੱਛਾ ਅੱਛਾ।
ਹਾਂ, ਮਹਾ ਮੀਂਹ ਦੱਸਿਆ ਵਾ ਲੇਟ ਜਦ ਤੱਕ ਸਰੋਂ ਨਾ ਹੋ ਜਾਣਾ ਹੋਰ ਤਰ੍ਹਾਂ ਦੀ, ਪਰ ਨਹੀਂ ਗਲਤ ਲੱਗ ਗਿਆ,
ਹੂੰ, ਪਰ ਲੱਗ ਮੈਨੂੰ ਲੱਗਦਾ ਤਾਂ ਵੀ ਸਿਆਲ ਇੱਕਣੇ ਹੀ ਲੰਘ ਜਾਣਾ, ਪਰ ਨਹੀਂ, ਆਪਣੇ ਰੰਗ ਚ ਆ ਗਿਆ।
ਆ ਗਿਆ।
ਚਲੋ
ਚਾਹੀਦਾ ਹੁਣ ਜਿਹੜੀ ਠੰਡ ਹੈ ਇਹ ਹੁਣ ਠੀਕ ਹੈ, ਕਈ ਠੰਡ ਜਿੰਨੀ ਮਰਜ਼ੀ ਹੋਵੇ ਖਰਾਬ ਨਹੀਂ ਕਰੂਗੀ।
ਹਾਂ, ਚਲੋ ਚਾਹੇ ਆਇਆ ਹੀ ਲੇਟ ਆ, ਆ ਗਿਆ ਵਾ।
ਹਾਂ, ਆ ਗਿਆ। ਕਹਿੰਦਾ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ, ਫਿਰ ਉਹਨੂੰ ਭੁੱਲਿਆ ਨਾ ਜਾਣੀ ਹੈ।
ਹਾਂ, ਹੁਣ ਠੰਡ ਨਹੀਂ ਹੈ, ਮਤਲਬ ਬਈ ਊਂ ਇਹੋ ਜਿਹੀ ਉਹ ਹੈ ਵਾ ਮੌਸਮ ਗੁੰਮ ਸੁੰਮ ਜਿਹਾ।
ਹਾਂ, ਮੌਸਮ ਹੋਰ ਤਰ੍ਹਾਂ ਹੋਇਆ ਹੈ, ਹਲੇ ਖੁੱਲੀ ਨਹੀਂ ਗੋਲ ਜੀਟੀ ਖੁੱਲਣੀ ਹੈ ਸ਼ਾਮ ਤੱਕ।
ਗੁੜ ਜੇ ਤਾਂ ਖੋਲ ਲਵੇ, ਊਂ ਨਾ ਨਾ ਕੋ ਖੋਲ ਦੇਵੇ।
ਨਹੀਂ ਆਹੋ, ਹੁਣ ਤੇਰੇ ਸਾਹਮਣੇ ਤਾਂ ਹਰਿਆਣੇ ਕਿ ਨਹੀਂ ਪੈ ਲਿਆ ਫਤਿਹਪੁਰ ਕੋਲ।
ਆ ਮੈਂ ਹੁਣ ਇੰਸਟਾ ਪਰ ਦੇਖਦਾ ਤਾਂ ਖਾਸੀ ਜਗ੍ਹਾ ਦਿਖਾਏ ਆ, ਆਪਣੀ ਪੁਰਾਣੀਆਂ ਹੀ ਸਾਲੀਆਂ।
ਹੂੰ ਸਰੋਂ ਸਰੋਂ ਜਮੀ ਖਤਮ ਕਰਤੀਆਂ ਵੀ ਇੰਨੀ ਅਹਿਣ ਪਈ ਆ, ਸੜਕ ਕਰੀ ਵੀ ਚਿੱਟੀ ਹੋ ਚਿੱਟੀ ਇੱਥੇ।
ਹੂੰ, ਚਿੱਟੀ ਉਹ ਚਿੱਟੀ।
ਨਗਰ ਕੀਰਤਨ ਵੀ ਤਾਂ ਪਤਾ ਨੀ ਕਿਤੇ ਪੰਜ ਪਿਆਰੇ ਜਾਂਦੇ ਆ, ਅਹਿਣ ਕਿੱਕਣਾ ਪਈ ਆ ਵੀ।
ਹਾਂ, ਐਣ ਦਿਲ ਕੱਕਣਾ ਪੈਂਦੀ ਸੀ, ਉਹ ਵੀ ਦੇਖੀ ਮੈਂ।
ਚੱਲ ਇੰਨਾ ਕੁ ਤਾਂ ਸਾਨੂੰ ਪਤਾ ਲੱਗੀ ਜਾਂਦਾ, ਨੈੱਟ ਦਾ ਇੰਨਾ ਕੁ ਤਾਂ ਫਾਇਦਾ ਹੈਗਾ
ਹੂੰ, ਇਹ ਤਾਂ ਹੈ।
ਹਨਾ।
ਹੂੰ,
ਹੁਣ ਮੇਰੀ ਸਲਾਹ ਵੀ ਕੱਖ ਵੱਡੇ ਲਵਾਂ, ਮੀਂਹ ਹਟਿਆ ਵਾ,
ਗਿੱਲੇ ਚ ਗਿੱਲੇ ਜੇ ਮਾਸ।
ਗਿੱਲੇ ਜਿਹਾ ਗਿਆ ਜਾਂ ਅੱਖਾਂ ਮੀਚ ਕੇ ਚੰਬੜ ਜਾਣਾ, ਫੇਰ ਨਹੀਂ ਗਿੱਲਾ ਗੁੱਲਾ।
ਹਾਂ ਹਾਂ ਹਾਂ।
ਜੇ ਮੀਂਹ ਉਹ ਫਿਰ ਉੱਪਰ ਵੀ ਤਾਂ ਵੱਢਣੀ, ਮੀਂਹ ਪੈਂਦੇ ਜੇ ਵੱਢੂਗੇ ਉੱਪਰ ਦੀ ਪਾਣੀ ਪੈਣਾ,
ਹੂੰ, ਇਹ ਤਾਂ ਹੈ, ਯੋ ਤੋ ਹੈ ਬਾਈ।
ਫਿਰ ਉਹ ਫਿਕਰ ਰਹਿਣਾ ਹੈਗਾ ਕਾਂ ਇਹ ਤਾਂ ਹੋਗਾ ਵੀ ਕੰਮ ਨਿਬੜ ਗਿਆ, ਸਮਝਿਆ।
ਹੂੰ ਹੂੰ, ਇਹਦਾ ਸ਼ਰਾਟਾ ਲੈ ਕੇ ਜਦੇ ਆ ਜਾਂਦਾ
ਜਦੇ ਜਦੇ ਇੱਧਰ ਰਿਸ਼ਤੇਦਾਰ ਉਹਨਾਂ ਨੂੰ ਦੱਸਿਆ ਵੀ ਕੱਲ੍ਹ ਦੇ ਆਏ ਵੇ, ਕੱਲ੍ਹ ਕਹਿੰਦਾ ਆਪਾਂ ਵੀਡੀਓ ਉਹਨੂੰ ਵੀ ਲੈ ਕੇ ਜਾਣਾ, ਉਹਨਾਂ ਨੂੰ ਵੀ ਰੋਪੜ ਘੁਮਾਉਣ ਹੈਂ।
ਸ਼ਰਾਟ। ਹਾਂ, ਮਾੜ ਕੁੱਤਾ ਤਾਂ ਦਿਖਾ ਦੇ ਕਿੱਥੇ ਆ। ਕੈਨੇਡਾ ਵਾਲਾ ਕੁੱਤਾ ਤਾਂ ਦਿਖਾ ਦੇ, ਕੈਨੇਡਾ ਵਾਲਾ ਕੁੱਤਾ
ਉਹ ਤਾਂ ਮੋੜ ਦਾ ਰੰਗ ਲਫਾ ਮੰਗਣ। ਹਾਂ, ਉਹ ਕੁੱਤੇ ਦਾ ਨਹੀਂ ਬਾਈ ਕੰਮ ਲਾਦਾ ਆਪਣੇ ਮਾ ਨਹੀਂ ਹੈਗਾ।
ਕਾਹਦੇ? ਹਾਂ,
ਹਾਂ ਚਲੋ ਠੀਕ ਹੈ, ਜਿਹੜੇ ਰੱਖਦੇ ਆ ਉਹਨਾਂ ਨੂੰ ਠੀਕ ਹੈ। ਹੁਣ ਕੁੱਤੇ ਨੇ ਤਾਂ ਭਾਇਆ ਗਾ ਇੱਕ ਉਵੇਂ ਹੀ ਗਿਣੀ, ਇੱਕ ਉਹਦਾ ਪੈਰ ਤੈਨੂੰ ਪਤਾ ਲਿਬੜੇ ਹੋਏ ਤਾਂ ਸਿੱਧੇ ਮੁੰਡੇ ਪਰ ਰੱਖਦਾ ਕੁੱਤਾ।
ਚਲੋ ਜਿਹਨੇ ਜਿਹਨੇ ਕਦੇ ਰੱਖਿਆ ਹੀ ਨਹੀਂ। ਹੂੰ, ਅੱਛਾ।
ਹਾਂ, ਮੈਂ ਇਹਨੂੰ ਪਿੰਜਰੇ 'ਚ ਬੰਦ ਕਰ ਲੈ ਬਾਈ, ਲੱਦ ਦਾ ਇਹਨੂੰ ਗੱਡੀ 'ਚ, ਮੈਂ ਪਹਿਲਾਂ ਇਹਨੂੰ ਲੈ ਆ, ਠੀਕ ਨੀ।
ਹਾਂ ਹਾਂ,
ਕਹਿੰਦੇ ਮੈਂ ਤੇ ਇੱਥੇ ਨਹੀਂ ਲੋਟ ਆਉਣਾ, ਉੱਥੇ ਹੀ ਆਉਣਾ ਰੂਟ, ਮੈਂ ਉੱਥੋਂ ਆੜੇ ਬਾਈ ਆਉਣਾ ਕਾਬੂ ਬਾਈ ਨੇ।
ਚਲੋ।
ਉਹ ਚਾਰ ਵਜੇ ਦੇ ਲੱਗੇ ਉਹਦੇ ਪਰ, ਉਹ ਮਾੜਾ ਉਹ ਉਹ ਇਹਨੂੰ ਲਾਈਟ ਨਹੀਂ ਆ ਗਈ, ਇਹਨੂੰ ਬਾਥਰੂਮ ਆ ਗਿਆ, ਘੁਮਾ ਲਓ, ਉਧਰ ਲਾਈਟ ਨਹੀਂ, ਗਲੀਆਂ 'ਚ ਹਨੇਰਾ, ਦੱਸ ਚਿੱਕੜ ਹੋਇਆ, ਮੀਂਹ ਪੈਂਦਾ।
ਹੂੰ ਹਾਂ ਹੂੰ
ਮਹਾ ਇਹਦੇ ਨਾਲ ਤਾਂ ਮੈਂ ਰੱਖ ਲਓ ਯਾਰ।
ਹੂੰ।
ਮਹਾ ਅਸੀਂ ਰੱਖੀ ਵੀ ਕੱਖ ਪਾ ਕੇ ਚੋਤ ਲਿਆਏ ਚਾਰ ਕਿਲੋ ਦੁੱਧ, ਦਸ ਮਿੰਟ ਦਾ ਕੰਮ ਹੈ, ਤੁਸੀਂ ਚਾਰ ਵਜੇ ਹੋਗੇ, ਸੱਤ ਵੱਜ ਗਏ ਜੇ ਪਰੇ ਹੈਂ।
ਚਲੋ ਮਾਸੜ ਜੀ ਦਾ ਸ਼ੌਂਕ ਆ ਜਿਹਨੂੰ ਸ਼ੌਂਕ ਅਲੱਗ ਅਲੱਗ ਹੁੰਦੇ ਆ।
ਮਹਾ ਸਾਰੇ ਸ਼ੌਂਕ ਯਾਰ ਬਾਈ, ਸਾਡਾ ਸ਼ੌਂਕ ਨਹੀਂ ਹੈਗਾ ਇਹ।
ਹੁਣ ਹਰੇਕ ਨੂੰ ਕਿਸੇ ਨੂੰ ਕਬੂਤਰਾਂ ਦਾ ਸ਼ੌਂਕ ਹੁੰਦਾ।
ਹੂੰ ਚੱਲ ਠੀਕ ਆ, ਆਪਣਾ ਆਪਣਾ ਸ਼ੌਂਕ ਆ ਵੀ ਕਰੀ ਜਾਓ, ਪਰ
ਹਾਂ, ਆਪਣਾ ਆਪਣਾ ਸ਼ੌਂਕ ਆ। ਚਲੋ ਜਿਹਨੇ ਨਹੀਂ ਕਰਾਉਣ ਮਾਸੜ ਤੁਸੀਂ ਕਦੇ ਰੱਖੇ ਨਹੀਂ ਹੈ, ਤੁਹਾਨੂੰ ਬਹੁਤ।
ਮੈਂ ਕਹਿੰਦਾ ਵੀ ਸਾਨੂੰ ਉਹ ਰਾਤ ਦਾ ਆਇਆ ਵਾ ਸਾਡੇ ਕੋਲ, ਮੈਨੂੰ ਰਾਤ ਦਾ ਹੋਰ ਤਰ੍ਹਾਂ ਘਰ ਦਾ ਲੱਗੀ ਜਾਂਦਾ ਮਾਹੌਲ ਜਿਹਾ, ਕੁੱਤੇ ਤੇ ਸਾਨੂੰ ਹੋਰ ਤਰ੍ਹਾਂ ਗਲਿਆਣ ਜਿਹੀ ਆਈ ਜਾਂਦੀ।
ਹੂੰ ਹੂੰ
ਨਹੀਂ, ਇਹ ਕੰਮ ਸਾਡੇ ਵੱਸ ਦਾ ਨਹੀਂ ਹੈਗਾ ਬਾਈ।
ਹੂੰ।
ਚੱਲ।
ਵੀ ਹੁਣ ਉਹ ਕੁੜੀ ਬਥੇਰਾ ਕਰਦੀ ਹੈ, ਉਹ ਬੋਲਦਾ ਬੋਲਦੀ ਆ, ਉੱਕੜੇ ਮੰਨਦਾ, ਉਹਦੀਆਂ ਗੱਲਾਂ ਕਰਦਾ, ਉਹ ਸਮਝਦੇ ਆ।
ਹੂੰ ਅੱਛਾ।
ਹਾਂ, ਉਹ ਕਹਿੰਦੇ ਆ ਦੇਖ ਬੁਲਾਇਆ ਤਾਂ ਮੂੰਹ ਇੱਧਰ ਨੂੰ ਕਰ ਲਿਆ। ਮੋਹ ਤਾਂ ਸਾਡੇ ਹੱਥ ਤੈਨੂੰ ਮੈਂ ਹੁਣ ਦਿਖਾਣਾ ਲੰਦਰ ਚ ਬੁਲਾ ਕੇ ਉਹਨੂੰ।
ਟੂਬੀ ਟੂਬੀ ਰਹੀ।
ਹਾਂ, ਉਹਨੇ ਵੀ ਆ ਜਾਣਾ ਵੀ ਮੂੰਹ ਦਾ ਕਰ, ਨਹੀਂ ਨਹੀਂ ਇਹ ਐਂ ਬੋਲਦੇ।
ਹੈਂ।
ਮੈਂ ਠੀਕ ਆ, ਬੁਲਾਓ ਭਾਈ।
ਚੱਲ ਇਹਨਾਂ ਦੀ ਉਹ ਭਾਈ।
ਚੱਲ ਆ ਲਿਆ, ਨਾਨਕਾ ਘੁੰਮ ਗਿਆ।
ਹੂੰ ਨਾਨਕੇ ਘੁੰਮ ਗਿਆ ਮਾਤੜ, ਰਾਤ ਕੱਟ ਗਿਆ, ਰਾਤ ਲਾ ਗਿਆ।
ਐਂ ਕਰਕੇ ਵੀ ਨਾਨਕਾ ਘੁੰਮ ਗਿਆ, ਰਾਤ ਲਾ ਗਿਆ।
ਹਾਂ,
ਇੱਕ ਮੀਂਹ ਪੈਂਦਾ ਤੇ ਇੱਕ ਲਾਈਟ ਨਹੀਂ ਤੇ ਹੈਗੀ।
ਪਿੰਜਰਾ ਚ ਵੀ ਨਾਲੇ ਆ ਉਧਰ ਤੇ।
ਪਿੰਜਰਾ ਪੁੰਜਰਾ ਗਏ ਆਇਆ ਤਾਂ
ਮੈਂ ਤੇਰੀ ਵੀਡੀਓ 'ਚ ਦੇਖਿਆ
ਸਾਰਾ ਕੁਛ ਸਾਰਾ ਕੁਛ ਉੱਕਣੇ ਮੋੜਤਾ।
ਰੰਗ ਚਿੱਠੀ ਮੂੰਹ।
ਹਾਂ ਚੱਲ ਉਹਨਾਂ ਹੁਣ ਰਹਿਣਾ ਕੁੜੀ ਨੇ ਉਰੇ ਰਹਿ ਜੂਗੀ, ਦੱਸ ਦੇਣਾ।
ਚਲੋ ਬਾਈ। ਅੱਛਾ ਅੱਛਾ।
ਨਾਲੇ ਉੱਥੇ ਮਕਾਨ ਦਾ ਚੱਲਦਾ ਕੰਮ ਜਾ ਵੀ ਅੱਜ ਲੈ ਕੇ ਜਾਣਾ ਉਹ ਰੋਪੜ ਕੰਮ ਇੱਕ ਦੋ ਉਹਦੇ।
ਹੂੰ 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 ਅੱਛਾ।
ਅੱਜ ਬਾਹਰ ਹੈ
ਸ਼ਨੀਵਾਰ
ਸ਼ਨੀਵਾਰ, ਕੱਲ੍ਹ ਨੂੰ ਐਤਵਾਰ।
ਲਾਸਟ ਆ, ਦੇਖ ਲਈ।
ਆਹੋ ਚੱਲ, ਆਪਾਂ ਕਿਹੜਾ ਸਰਕਾਰੀ ਕੰਮ ਹੈ, ਪ੍ਰਾਈਵੇਟ ਹੈ।
ਹੂੰ ਚਲੋ ਬਾਈ, ਠੀਕ ਆ ਜੀ।
ਹਾਂ, ਸਤਿ ਸ੍ਰੀ ਅਕਾਲ ਜੀ।